ਸਾਰੇ ਦਰਸ਼ਕਾਂ ਦਾ ਸਾਡਾ YouTube channel ਦੇਖ ਰਹੇ ਅਸੀਂ ਸਵਾਗਤ ਕਰਦੇ ਹਾਂ। ਸੋ ਅੱਜ ਅਸੀਂ ਫਿਰ ਤੁਹਾਡੇ ਸਾਹਮਣੇ ਕੁਝ ਨਵੇਂ ਵਿਚਾਰ ਲੈ ਕੇ, ਕੁਝ ਨਵੀਂ ਪੋਜ਼ਿਟਿਵਿਟੀ ਲੈ ਕੇ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਸੋ ਮੇਰੀ ਇੱਕੋ ਇੱਕ ਗੁਜ਼ਾਰਿਸ਼ ਆ ਵੀ ਅਸੀਂ ਗੰਦ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ, ਗੰਦ ਦੇਖ ਰਹੇ ਹਾਂ ਰੀਲਾਂ ਦੇ ਉੱਪਰ, YouTube ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ। ਸੋ ਇੱਥੇ ਕਈ ਵਿਦਵਾਨਾਂ ਨੇ ਇਹ ਵੀ ਕਹਿਣਾ ਕਿ ਨਾ ਦੇਖੋ। ਸੋ ਜੇ ਅਸੀਂ ਨਾ ਦੇਖੀਏ ਤਾਂ ਉਹ ਪ੍ਰਮੋਟ ਨਾ ਹੋਵੇ, ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਤੇ ਫੇਰ ਹੀ ਉਹ ਪ੍ਰਮੋਟ ਹੋ ਰਿਹਾ। ਸੋ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਜਿਹੜੀ ਨਵੀਂ ਪੀੜ੍ਹੀ ਆ ਜਾਂ ਜਿਹੜਾ ਕਹਿ ਦਈਏ ਵੀ ਆਉਣ ਵਾਲਾ ਪੰਜਾਬ ਦਾ ਭਵਿੱਖ ਆ ਜਾਂ ਪੂਰੇ ਦੇਸ਼ ਦਾ ਭਵਿੱਖ ਆ, ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਰੀਲਾਂ 'ਤੇ ਨੱਚਣ ਜੋਗਾ ਹੀ ਰਹਿ ਜਾਊਗਾ, ਜਾਂ ਲੱਗਦਾ ਵੀ ਉਹ ਇਕੱਲਾ ਇੰਸਟਾਗ੍ਰਾਮ 'ਤੇ ਫੋਟੋਆਂ ਪਾਉਣ ਜੋਗਾ, ਸਟੋਰੀਆਂ ਲਾਉਣ ਜੋਗੇ ਰਹਿ ਜਾਊਗਾ। ਸਭ ਤੋਂ ਦੁੱਖ ਦੀ ਗੱਲ ਇਹ ਆ ਵੀ ਅੱਜ ਨਵੇਂ ਬੱਚਿਆਂ ਨੂੰ ਕੋਈ ਸੇਧ ਦੇਣ ਵਾਲਾ ਨਹੀਂ ਲੱਭ ਰਿਹਾ। ਸੋ ਜਿਹੜੇ ਵੱਡੇ ਵੀ ਨੇ ਉਹ ਆਪਦੇ ਕੰਮਾਂ ਦੇ ਵਿੱਚ ਇੰਨੇ ਕੁ ਮਗਨ ਹੋਏ ਪਏ ਨੇ ਕਿ ਉਹਨਾਂ ਨੂੰ ਦੀਂਹਦਾ ਨਹੀਂ ਹੈਗਾ ਯਾਰ ਪਿੱਛੇ ਵੀ ਸਾਡੇ ਜਿਹੜੀ ਆਉਣ ਵਾਲੀ ਪਨੀਰੀ ਆ, ਜਿਹੜੀ ਆਉਣ ਵਾਲੇ ਬੱਚਿਆਂ ਦਾ ਭਵਿੱਖ ਆ, ਉਹ ਕਿੱਦਾਂ ਸਵਰ ਸਕਦਾ। ਕਿ YouTube 'ਤੇ ਰੀਲਾਂ ਬਣਾਉਣ ਦੇ ਨਾਲ ਜਾਂ ਇੰਸਟਾਗ੍ਰਾਮ 'ਤੇ ਲੱਕ ਹਿਲਾਉਣ ਦੇ ਨਾਲ ਜਾਂ ਫੇਸਬੁੱਕ ਦੇ ਉੱਪਰ ਸਟੋਰੀਆਂ ਲਾ ਲਾ ਕੇ ਸ਼ੇਅਰ ਕਰਨ ਦੇ ਨਾਲ ਭਵਿੱਖ ਚੇਂਜ ਹੋ ਸਕਦਾ? ਸੋ ਜਵਾਬ ਹੋਊਗਾ ਨਹੀਂ। ਜੇ ਨਹੀਂ ਹੋ ਸਕਦਾ ਤੇ ਫਿਰ ਅਸੀਂ ਉਹ ਚੀਜ਼ਾਂ ਸ਼ੇਅਰ ਕਾਸ ਨੂੰ ਕਰਦੇ ਪਏ ਹਾਂ, ਉਹ ਚੀਜ਼ਾਂ ਨੂੰ ਪ੍ਰਮੋਟ ਕਾਸ ਨੂੰ ਕਰਦੇ ਪਏ ਹਾਂ? ਸੋ ਬਹੁਤ ਕੁਝ ਚੰਗਾ ਦੇਖਣ ਨੂੰ ਵੀ ਸਾਨੂੰ ਮਿਲਦਾ, ਬਹੁਤ ਕੁਝ ਸੇਧ ਵਾਲਾ ਵੀ ਸਾਨੂੰ ਦੇਖਣ ਨੂੰ ਮਿਲਦਾ, ਜਿਹਦੇ ਨਾਲ ਅਸੀਂ ਪ੍ਰੈਕਟਿਸ ਕਰ ਸਕਦੇ ਹਾਂ, ਆਪਦੀ ਸਿਹਤ ਦਾ ਧਿਆਨ ਰੱਖ ਸਕਦੇ ਹਾਂ, ਕੁਛ ਬਣ ਸਕਦੇ ਹਾਂ, ਵੱਡੇ ਅਹੁਦਿਆਂ ਤੱਕ ਵੀ ਅਸੀਂ ਪਹੁੰਚ ਸਕਦੇ ਹਾਂ। ਇਹੋ ਜਿਹਾ ਗਿਆਨ ਵੀ ਪਿਆ YouTube ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਵੀ ਬਹੁਤ ਸਾਰੇ ਇਹੋ ਜਿਹੇ ਇਨਫਲੂਐਂਸਰ ਹੈਗੇ ਨੇ ਜਿਹੜੇ ਵਧੀਆ ਚੀਜ਼ਾਂ ਪ੍ਰਮੋਟ ਕਰਦੇ ਪਏ ਨੇ, ਚੰਗੀ ਸਿਹਤ ਨੂੰ ਪ੍ਰਮੋਟ ਕਰਦੇ ਪਏ ਨੇ। ਅਤੇ ਇੱਕ ਹੋਰ ਨਵਾਂ ਜਿਹਾ ਰਿਵਾਜ ਚੱਲ ਪਿਆ, ਬੰਦਾ 2-3 ਮਹੀਨੇ ਜਿੰਮ ਲਾਉਂਦਾ ਜਾਂ 5-7 ਮਹੀਨੇ ਜਿੰਮ ਲਾਉਂਦਾ, ਸਾਲ ਖੰਡ ਜਿੰਮ ਲਾਉਂਦਾ ਹੋਊਗਾ ਅਤੇ ਉਹਦਾ ਸਰੀਰ ਦੇਖੋਗੇ ਵੀ ਐਂ ਘੋੜੇ ਵਰਗਾ ਹੋ ਜਾਂਦਾ ਹੋਊਗਾ, ਜਿਹੜੀ ਕਿ ਇੱਕ ਬੜੀ ਗੰਦੀ ਗੱਲ ਆ ਬਾਈ। ਉਹ ਜਾਂ ਤਾਂ ਨੈਚੁਰਲ ਤਰੀਕੇ ਦੇ ਨਾਲ, ਜਿਵੇਂ ਵੀਰ ਪਿੰਕੇ ਜਰਗ ਦਾ ਭਾਈ ਆ ਹੈਰੀ ਮੰਡੇਰ, ਉਹ ਨੈਚੁਰਲ ਤਰੀਕੇ ਦੇ ਨਾਲ ਬੜਾ ਕੁਝ ਪ੍ਰਮੋਟ ਕਰਦਾ ਪਿਆ ਵੀ ਬੜਾ ਕੁਝ ਵੀਰ ਬਹੁਤ ਚੀਜ਼ਾਂ ਸਿਖਾਉਂਦਾ ਪਿਆ ਹੈਗਾ। ਸੋ ਉਹੇ ਜਿਹੇ ਵੀਰਾਂ ਦਾ ਸਾਥ ਦੇਣ ਦੀ ਮੈਨੂੰ ਲੱਗਦਾ ਵੀ ਅੱਜ ਆਪਾਂ ਨੂੰ ਲੋੜ ਆ। ਇੱਥੇ ਮੈਟਰ ਨਹੀਂ ਕਰਦਾ ਵੀ ਤੁਸੀਂ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਹੋ, ਕਿਹੜੀ ਕਾਸਟ ਤੋਂ ਬਿਲੋਂਗ ਕਰਦੇ ਹੋ, ਤੁਸੀਂ ਉੱਚੇ ਹੋ, ਨੀਵੇਂ ਹੋ, ਕੋਈ ਚੀਜ਼ ਮੈਟਰ ਨਹੀਂ ਕਰਦੀ। ਮੈਟਰ ਕਰਦੀ ਆ ਤੁਹਾਡੀ ਸਿਹਤ, ਆਉਣ ਵਾਲਾ ਬੱਚਿਆਂ ਦਾ ਭਵਿੱਖ ਕਿੱਧਰ ਨੂੰ ਜਾਵੇਗਾ। ਤੇ ਉਹ ਦਿਨ ਵੀ ਆਉਂਦਿਆਂ ਦੇਰ ਨਹੀਂ ਲੱਗਣੀ ਬਾਈ ਜੀ, ਜਿੱਦਣ ਸਾਡੇ ਬੱਚੇ ਹੀ ਸਾਡੇ ਸਾਹਮਣੇ ਦਲਦਲ ਦੇ ਵਿੱਚ ਧੱਸਦੇ ਜਾਣਗੇ ਤੇ ਅਸੀਂ ਉਹਨਾਂ ਨੂੰ ਬਚਾ ਨਹੀਂ ਸਕਾਂਗੇ, ਕਿਉਂਕਿ ਇਹ ਸਮਾਂ ਸੰਭਲਣ ਦਾ, ਚੰਗੀਆਂ ਚੀਜ਼ਾਂ ਲੈਣ ਦਾ ਸਮਾਂ। ਸੋ ਸਾਡੇ ਜਿਹੜੇ ਦਾਦੇ ਸੀ, ਪੜਦਾਦੇ ਸੀ, ਅਸੀਂ ਉਹਨਾਂ ਨੂੰ ਦੇਖਦੇ ਸੀਗੇ, ਬਾਪੂ ਉਹਨਾਂ ਨੂੰ ਦੇਖਦੇ ਹੁੰਦੇ ਸੀ ਵੀ ਇਹ ਕੰਮ ਕਰਦੇ ਨੇ, ਹੱਥੀਂ ਮਿਹਨਤ ਕਰਕੇ, ਕਿਰਤ ਕਰਕੇ, ਤੇ ਸ਼ਾਮ ਨੂੰ ਫੇਰ ਰੋਟੀ ਖਾਂਦੇ ਸੀ ਤੇ ਰੋਟੀ ਉਹਨਾਂ ਨੂੰ ਬੜੀ ਸਵਾਦ ਲੱਗਦੀ ਹੁੰਦੀ ਸੀ। ਉਹਨਾਂ ਕੋਲੇ ਫੋਨ ਨਹੀਂ ਸੀਗੇ। ਚਲੋ ਮੰਨਦੇ ਹਾਂ ਵੀ ਅੱਜ ਦੀ ਡੇਟ ਦੇ ਵਿੱਚ ਫੋਨ ਆ ਗਏ ਨੇ, ਪਰ ਫੋਨਾਂ ਦਾ ਜਿੰਨਾ ਫਾਇਦਾ ਉਦੋਂ ਵੱਧ ਨੁਕਸਾਨ ਹੈ। ਕੋਈ ਚੰਗੇ ਪਾਸੇ ਨੂੰ ਯੂਜ਼ ਕਰ ਰਿਹਾ ਇਹ ਚੀਜ਼ਾਂ, ਕੋਈ ਮਾੜੇ ਪਾਸੇ ਨੂੰ ਯੂਜ਼ ਕਰ ਰਿਹਾ ਇਹ ਚੀਜ਼ਾਂ, ਪਰ ਫਰਕ ਇੱਥੇ ਪੈਂਦਾ ਵੀ ਆਪਾਂ ਜਿਹੜੀਆਂ ਵੀਡੀਓਜ਼ ਦੇਖਦੇ ਹਾਂ ਕਿ ਉਹਨਾਂ ਵੀਡੀਓ ਦਾ ਸਾਡੀ ਲਾਈਫ ਦੇ ਉੱਪਰ ਕੋਈ ਅਸਰ ਹੋ ਰਿਹਾ। ਗੰਦੀਆਂ ਚੀਜ਼ਾਂ ਬਹੁਤ ਛੇਤੀ ਬੰਦਾ ਅਡੈਪਟ ਕਰ ਲੈਂਦਾ। ਜਿਵੇਂ ਮੰਨ ਲਓ ਕਿਸੇ ਜਗ੍ਹਾ ਲੜਾਈ ਹੋ ਰਹੀ ਆ, ਉੱਥੇ 100-150 ਦੀ ਭੀੜ ਤੁਹਾਨੂੰ ਆਮ ਦੇਖਣ ਨੂੰ ਮਿਲ ਜੂ, ਪਰ ਕਿਸੇ ਜਗ੍ਹਾ ਕੋਈ ਵਧੀਆ ਗੱਲ ਕਰ ਰਿਹਾ, ਕੋਈ ਚੰਗਾ ਪ੍ਰਚਾਰ ਕਰ ਰਿਹਾ, ਕੋਈ ਚੰਗੀ ਗੱਲ ਸਿੱਖਿਆ ਦੇ ਰਿਹਾ, ਉੱਥੇ ਤੁਹਾਨੂੰ ਸਿਰਫ ਔਰ ਸਿਰਫ 10 ਬੰਦੇ ਹੀ ਮਿਲਣਗੇ। ਸੋ ਪਹਿਲਾਂ ਹੁੰਦਾ ਸੀਗਾ ਵੀ ਜੇ ਕਿਸੇ ਦੇ ਘਰ ਦੇ ਵਿੱਚ ਲੜਾਈ ਹੁੰਦੀ ਆ ਤੇ ਉੱਥੇ 4 ਬੰਦੇ ਉਹਨਾਂ ਨੂੰ ਛੁਡਾਉਣ ਲਈ ਜਾਂਦੇ ਹੁੰਦੇ ਸੀ, ਪਰ ਕਿਸੇ ਦਾ ਮਜ਼ਾਕ ਨਹੀਂ ਸੀ ਬਣਾਉਂਦੇ ਹੁੰਦੇ। ਸੋ ਅੱਜ ਜੇ ਕੋਈ ਵੀਰ ਵਧੀਆ ਤਰੀਕੇ ਦੇ ਨਾਲ ਕੋਈ ਚੀਜ਼ ਨੂੰ ਪ੍ਰਮੋਟ ਕਰੇ ਤੇ ਉਹਦਾ ਅਸੀਂ ਮਜ਼ਾਕ ਬਣਾ ਦਿੰਦੇ ਹਾਂ। ਕੀ ਇੱਦਾਂ ਸਾਡਾ ਸਮਾਜ ਸੁਧਰ ਜਾਏਗਾ? ਨਹੀਂ ਸੁਧਰ ਸਕਦਾ। ਸੋ ਮੇਰੀਆਂ ਦਿਲ ਦੀਆਂ ਭਾਵਨਾਵਾਂ ਇਹੀ ਸੀਗੀਆਂ ਤੁਹਾਡੇ ਤੱਕ ਇਹ ਗੱਲਾਂ ਕਰਨ ਦਾ ਮਕਸਦ ਵੀ ਯਾਰ ਥੋੜ੍ਹਾ ਜਿਹਾ ਨਾ ਆਉਣ ਵਾਲੀ ਪਨੀਰੀ ਬਾਰੇ ਸੋਚਿਆ ਜਾਵੇ, ਆਉਣ ਵਾਲੇ ਬੱਚਿਆਂ ਬਾਰੇ ਸੋਚਿਆ ਜਾਵੇ, ਧਰਮ ਤੋਂ, ਜਾਤ ਤੋਂ, ਕਾਸਟ ਤੋਂ ਉੱਪਰ ਕੁਛ ਸੋਚਿਆ ਜਾਵੇ। ਸੋ ਜਿੰਨਾ ਟਾਈਮ ਅਸੀਂ ਧਰਮ ਦੇ ਮੁੱਦਿਆਂ ਦੇ ਵਿੱਚ ਹੀ ਉਲਝੇ ਰਹਾਂਗੇ ਵੀ ਹਾਂ ਕਿਹੜਾ ਕਨਵਰਟ ਹੋ ਰਿਹਾ, ਕਿਹੜਾ ਨਹੀਂ ਕਨਵਰਟ ਹੋ ਰਿਹਾ, ਜਾਂ ਕਿਹੜਾ ਵੱਧ ਰੱਬ ਦਾ ਨਾਂ ਜਪ ਰਿਹਾ, ਕਿਹੜਾ ਘੱਟ ਰੱਬ ਦਾ ਨਾਂ ਜਪ ਰਿਹਾ, ਸੋ ਮੈਨੂੰ ਲੱਗਦਾ ਵੀ ਉੱਥੇ ਹੀ ਅਸੀਂ ਫਸ ਕੇ ਰਹਿ ਜਾਂਗੇ। ਸੋ ਜਿਹੜੀਆਂ ਚੀਜ਼ਾਂ ਵੱਡੇ ਲੋਕ ਕਰਦੇ ਨੇ, ਤੁਸੀਂ ਕਦੇ ਕਿਸੇ ਗੋਰੇ ਦੇ ਮੂੰਹੋਂ ਸੁਣਿਆ ਵੀ ਹਾਂ ਯਾਰ ਵੀ ਸਾਡਾ ਧਰਮ ਆਹ ਸੀਗਾ, ਜਾਂ ਕਿਸੇ ਹੋਰ ਬਾਹਰਲੇ ਮੁਲਕਾਂ ਦੇ ਵਿੱਚ ਇੰਨੇ ਲੋਕ ਵੱਸਦੇ ਨੇ, ਕਿਸੇ ਦੇ ਮੂੰਹੋਂ ਸੁਣਿਆ ਹੋਵੇ ਵੀ ਸਾਨੂੰ ਆਹ ਚੀਜ਼ ਆ ਜਿਹੜੀ ਸਾਡੇ ਲਈ ਬਣੀ ਆ ਬਸ?
ਨਹੀਂ ਸੁਣੀ ਹੋਵੇਗੀ, ਕਿਉਂਕਿ ਉਹ ਚੰਗੀਆਂ ਚੀਜ਼ਾਂ ਪ੍ਰਮੋਟ ਕਰਦੇ ਆ। ਉਹਨਾਂ ਨੂੰ ਪਤਾ ਵੀ ਕਿਹੜੀ ਚੀਜ਼ ਦੇ ਵਿੱਚ ਨੌਲੇਜ ਆ, ਕਿਹੜੀ ਚੀਜ਼ ਦੇ ਵਿੱਚ ਸਾਡਾ ਭਵਿੱਖ ਆ, ਜਿਹੜੀ ਕਿ ਆਉਣ ਵਾਲੇ ਬੱਚਿਆਂ ਨੂੰ ਸੇਧ ਦੇਵੇ। ਸੋ ਐਂਡ ਤੇ ਮੈਂ ਇਹੀ ਕਹਿਣਾ ਚਾਹੁੰਦਾ, ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਚੀਜ਼ਾਂ ਪ੍ਰਮੋਟ ਕਰੋ, ਚੰਗਾ ਗਿਆਨ ਹਾਸਲ ਕਰੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।